ਬੇਸ਼ੱਕ ਮੰਤਰੀ ਸਾਹਿਬ ਤਾਂ ਪੇਸ਼ ਹੋਇਆ ਹੈ, ਪਰ ਸਿੱਟ ਨੇ ਦੂਸਰੇ ਪਾਸੇ ਐਸਜੀਪੀਸੀ ਦੇ ਸਕੱਤਰ ਨੂੰ ਤਲਬ ਕਰ ਲਿਆ। ਜੀ ਹਾਂ, ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਸਕੱਤਰ ਨੂੰ ਹੁਣ ਸਿੱਟ ਨੇ ਤਲਬ ਕੀਤਾ। ਕੀ ਇਹ ਤਲਬ ਤਲਬ ਦਾ ਖੇਡ ਹੈ ਕਿ ਤੁਸੀਂ ਸਾਨੂੰ ਤਲਬ ਕਰੋਗੇ, ਅਸੀਂ ਤੁਹਾਨੂੰ ਕਰਾਂਗੇ? ਕਿਉਂਕਿ ਜਥੇਦਾਰ ਸਾਹਿਬ ਨੇ ਕਿਹਾ ਸਰਕਾਰ ਨੂੰ ਕਿ ਵੀ ਤੁਸੀਂ ਇਸ ਮਾਮਲੇ 'ਚ ਪਰੇ ਹੋ ਜਾਓ, ਦਖਲ ਨਾ ਦਿਓ, ਐਸਜੀਪੀਸੀ ਆਪਣੇ ਆਪ ਦੇਖੇ। ਪਰ ਸਰਕਾਰ ਅੱਗੇ ਵਧੀ, ਚਹਿਲ ਸਣੇ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ, ਮਾਫ ਕਰਨਾ, ਕੋਹਲੀ ਸਣੇ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਤੇ ਕੋਹਲੀ ਦੀ ਗ੍ਰਿਫਤਾਰੀ ਤੋਂ ਬਾਅਦ ਹੱਲਾ ਮਚੀ ਤੇ ਕਹਿੰਦੇ ਜੀ ਉਹ ਤਾਂ ਬਾਦਲਾਂ ਦਾ ਖਾਸ ਹੈ ਜੀ, ਉਹ ਤਾਂ ਜੀ ਉਹਨਾਂ ਦਾ ਵੀਸੀ ਹੈ ਜੀ, ਉਹ ਤਾਂ ਗੋਲਕ ਚੋਂ ਤਨਖਾਹ ਲੈਂਦਾ ਸੀ, ਕੰਮ ਉਹਨਾਂ ਦਾ ਕਰਦਾ ਜੀ, ਬੜਾ ਪਹਿਲੂ। ਸੋ ਹੁਣ ਉਹਨੂੰ ਬਚਾਉਣ ਲਈ ਸਾਰੀ ਕਵਾਇਦ ਹੋ ਰਹੀ ਹੈ ਜੀ, ਇਹ ਸਵਾਲ ਖੜੇ ਸੀ। ਪਰ ਜਿੱਦਾਂ ਹੀ ਮੁੱਖ ਮੰਤਰੀ ਨੂੰ ਤਲਬ ਕਰਨ ਦੀ ਖਬਰ ਆਈ, ਨਾਲ ਹੀ ਸਿੱਟ ਵੱਲੋਂ ਐਸਜੀਪੀਸੀ ਦੇ ਮੌਜੂਦਾ ਸਕੱਤਰ ਪ੍ਰਤਾਪ ਸਿੰਘ ਨੂੰ ਤਲਬ ਕਰਨ ਦੀ ਗੱਲ ਆ ਗਈ। ਵੈਸੇ ਤਾਂ ਸ਼੍ਰੋਮਣੀ ਕਮੇਟੀ ਕਹਿ ਚੁੱਕੀ ਹੈ ਕਿ ਅਸੀਂ ਤਾਂ ਸੋਲਾਂ ਬੰਦਿਆਂ ਨੂੰ ਪਰੇ ਕਰਤਾ ਜੀ, ਸਾਡਾ ਤਾਂ ਉਹਨਾਂ ਕੋਈ ਤਾਲੁਕਾਤ ਨਹੀਂ, ਕੋਈ ਸੰਬੰਧ ਨਹੀਂ ਜੀ, ਉਹਨਾਂ 'ਚ ਇੱਕਾ ਦੁੱਕਾ ਬੰਦਾ ਤਾਂ ਆਮ ਆਦਮੀ ਪਾਰਟੀ ਨਾਲ ਤੁਰਿਆ ਫਿਰਦਾ ਜੀ, ਉਹਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਦਿਖਾ ਰਹੇ ਨੇ ਜੀ। ਪਰ ਦੂਏ ਪਾਸੇ ਇਹ ਕਹਿੰਦੇ ਵੀ ਪੰਥ ਦੇ ਕੰਮ 'ਚ ਦਖਲ ਵੀ ਹੈ, ਗੁਰੂ ਸਾਹਿਬ ਆਪੇ ਦੇਖਣਗੇ ਜੀ, ਉਹ ਕਹਿੰਦੇ ਜੇ ਇਦਾਂ ਦਖਲਅੰਦਾਜ਼ੀ ਕਰਨਗੇ। ਪਰ ਦੋ ਐਸਜੀਪੀਸੀ ਦੇ ਮੈਂਬਰ ਅਦਾਲਤ ਦਾ ਰੁਖ ਕਰ ਲੈਂਦੇ ਨੇ ਕਿ ਜੀ ਅਸੀਂ ਸਿੱਟ ਨਾਲ ਰਾਬਤਾ ਕਰਨ ਲਈ ਤਿਆਰ ਹਾਂ, ਸਿੱਟ ਮੂਹਰੇ ਪੇਸ਼ ਹੋਣ ਲਈ ਤਿਆਰ ਹਾਂ, ਆਪਣਾ ਜਵਾਬ ਦੇਣ ਲਈ ਤਿਆਰ ਹਾਂ, ਸਾਨੂੰ ਅਗਾਊਂ ਜ਼ਮਾਨਤ ਮਿਲ ਜਾਵੇ, ਸਾਨੂੰ ਖਤਰਾ ਹੈ ਜੀ ਕਿਤੇ ਗ੍ਰਿਫਤਾਰ ਨਾ ਕਰ ਲੈਣ। ਇੱਧਰ ਉਹ ਜਿਹੜੇ ਕੱਢੇ ਵੇ ਨੇ, ਹਟਾਏ ਵੇ ਨੇ, ਪਰੇ ਕੀਤੇ ਵੇ ਨੇ, ਉਹ ਸਾਰੇ ਤਾਂ ਹੈਗੇ, ਪਰ ਜਿਹੜੇ ਮੌਜੂਦਾ ਸਕੱਤਰ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਤਾਪ ਸਿੰਘ, ਉਹਨਾਂ ਨੂੰ ਇਸ ਸਿੱਟ ਨੇ ਤਲਬ ਕੀਤਾ ਤੇ ਤਲਬ ਵੀ ਦਸਤਾਵੇਜ਼ਾਂ ਸਣੇ ਕੀਤਾ ਕਿ ਲੈ ਕੇ ਆਓ ਰਿਕਾਰਡ, ਜਿਹੜਾ ਤੁਸੀਂ ਕਹਿੰਦੇ ਹੋ ਨਾ ਕਿ ਲੈਣ ਦੇਣ ਦੀ ਗੜਬੜ ਹੈ, ਪੈਸਿਆਂ ਦਾ ਆਦਾਨ ਪ੍ਰਦਾਨ ਦਾ ਸਹੀ ਨਹੀਂ ਹੈ, ਉਹ ਸਾਰਾ ਮਿਲਾਨ ਕਰਾਓ, ਸਾਰਾ ਦਸਤਾਵੇਜ਼ ਲਿਆਓ, ਕਿੱਥੇ ਗਏ ਗੁਰੂ ਗ੍ਰੰਥ ਸਾਹਿਬ, ਕਿੱਥੇ ਨਹੀਂ ਗਏ, ਕਿਹਨੂੰ ਦਿੱਤੇ ਸੀ, ਕਿਹਨੂੰ ਨਹੀਂ ਦਿੱਤੇ ਸੀ, ਕਿਤੋਂ ਭੇਟਾ ਆਈ ਸੀ, ਕਿਤੋਂ ਨਹੀਂ ਆਈ ਸੀ, ਕਿਹਦੀ ਵੱਧ ਕੇ ਆ ਗਈ, ਕਿਹਦੀ ਘੱਟ ਕੇ ਆ ਗਈ, ਸਾਰਾ ਰਿਕਾਰਡ ਲਿਆਓ ਜੀ, ਦੇਖਦੇ ਹਾਂ। ਸਣੇ ਰਿਕਾਰਡ ਤਲਬ ਕਰ ਲਿਆ। ਇਹ ਤੋਂ ਪਹਿਲਾਂ ਸਿੱਟ ਜਿੱਥੇ ਦੋ ਬੰਦਿਆਂ ਨੂੰ ਗ੍ਰਿਫਤਾਰ ਕਰ ਚੁੱਕੀ ਆ, ਆਪਾਂ ਗੱਲ ਕਰਕੇ ਹਟੇ ਹਾਂ, ਸੋ ਉੱਥੇ ਹੀ ਚੌਦਾਂ ਥਾਵਾਂ ਤੇ ਲਗਭਗ ਅੰਮ੍ਰਿਤਸਰ ਤੋਂ ਲੈ ਕੇ ਚੰਡੀਗੜ੍ਹ ਤੱਕ ਸਿੱਟ ਨੇ ਜਾਂਚ ਵੀ ਕਰ ਲਈ ਹੈ, ਕੀ ਕੰਪਿਊਟਰ, ਕੀ ਕਾਗਜ਼, ਕੀ ਫਾਈਲਾਂ, ਕੀ ਮੋਬਾਈਲ। ਸੋ ਪ੍ਰਕਿਰਿਆ ਕਾਫੀ ਅੱਗੇ ਵੱਧ ਗਈ। ਹਾਂ, ਇਹ ਸਭ ਦੇ ਦਰਮਿਆਨ ਡਾਕਟਰ ਸੋ ਡਾਕਟਰ ਨਿੱਝਰ ਤੇ ਤਰਨਪ੍ਰੀਤ ਸੌਂਦ ਤੇ ਦਿੱਲੀ ਕਮੇਟੀ ਦੇ ਉਹ ਸਾਰੇ ਮੈਂਬਰ ਹਾਜ਼ਰ ਹੋ ਚੁੱਕੇ ਨੇ। ਵੱਖੋ ਵੱਖ ਮਾਮਲੇ ਸੀ, ਦਿੱਲੀ ਕਮੇਟੀ ਦਾ ਇਜਲਾਸ ਵਾਲਾ ਮਾਮਲਾ ਸੀ, ਉਹ 'ਚ ਉਹਨਾਂ ਨੇ ਪੇਸ਼ ਹੋ ਕੇ, ਬੇਸ਼ੱਕ ਪ੍ਰਧਾਨ ਸਾਹਿਬ ਨਹੀਂ ਪੇਸ਼ ਹੋਏ ਦਿੱਲੀ ਕਮੇਟੀ ਦੇ, ਕਹਿੰਦੇ ਕੋਈ ਮਾਤਾ ਦੀ ਬਿਮਾਰੀ ਦਾ ਮਸਲਾ ਸੀਗਾ, ਪਰ ਬਾਕੀ ਮੈਂਬਰ ਲਗਭਗ ਆਏ ਤੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ। ਇਸੇ ਤਰ੍ਹਾਂ ਡਾਕਟਰ ਨਿੱਝਰ, ਉਹ ਕਹਿੰਦੇ ਜੀ ਮੈਂ ਤਾਂ ਧੰਨਵਾਦ ਹੈ ਜਥੇਦਾਰ ਸਾਹਿਬ ਦਾ, ਸਾਡੇ ਧਿਆਨ 'ਚ ਲਿਆਂਦਾ ਇਹ ਮਾਮਲਾ। ਮੈਂ ਤਾਂ ਆਪ ਕਹਿਣਾ ਜੀ ਕਿ ਸਾਰੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਨੇ। ਹੈਂ, ਚੀਫ ਖਾਲਸਾ ਦੀਵਾਨ ਦੇ ਵਿੱਚ ਇਹ ਨਿਯਮ ਵੀ ਸਾਡਾ ਇਹੀ ਹੈ ਜੀ, ਮਰਿਆਦਾ ਵੀ ਸਾਡੀ ਇਹੀ ਹੈ। ਜਿਹੜੇ ਅੰਮ੍ਰਿਤਧਾਰੀ ਮੈਂਬਰ ਨਹੀਂ ਹੈਗੇ ਜੀ, ਕਹਿੰਦੇ ਅਸੀਂ ਉਹਨਾਂ ਨੂੰ ਪ੍ਰੇਰਿਤ ਕਰਾਂਗੇ ਗੁਰੂ ਵਾਲੇ ਬਣਨ, ਅੰਮ੍ਰਿਤਧਾਰੀ ਬਣਨ। ਅਸੀਂ ਨਹੀਂ ਚਾਹੁੰਦੇ ਕਿ ਕੋਈ ਪਰੇ ਹੋਵੇ, ਤਾਂ ਨਾਲ ਤੋਰਨਾ ਚਾਹੁੰਦੇ ਹਾਂ ਜੀ, ਉਹ ਅੰਮ੍ਰਿਤਧਾਰੀ ਹੋ ਕੇ ਨਾਲ ਤੁਰੇ ਰਹਿਣ। ਜੇ ਕੋਈ ਨਹੀਂ ਹੋਊਗਾ ਤਾਂ ਫਿਰ ਉਹਨਾਂ ਤੇ ਨਵੇਂ ਮੈਂਬਰ ਆ ਜਾਣਗੇ ਜੀ। ਸੋ ਉਹਨਾਂ ਨੇ ਵੀ ਤੇ ਇਸੇ ਤਰ੍ਹਾਂ ਮੰਤਰੀ ਤਰਨਪ੍ਰੀਤ ਸੌਂਦ ਹੋਰੀਂ, ਉਹ ਕਹਿੰਦੇ ਜੀ ਜਿੱਦਾਂ ਹੀ ਜਥੇਦਾਰ ਸਾਹਿਬ ਨੇ ਸਾਡੇ ਮਾਮਲਾ ਧਿਆਨ 'ਚ ਲਿਆਂਦਾ ਸੀ, ਭਾਈ ਜੈਤਾ ਜੀ ਦੇ ਯਾਦਗਾਰ ਦੇ ਹਵਾਲੇ ਨਾਲ ਉੱਥੇ ਜਿਹੜੀ ਤਸਵੀਰਾਂ ਦੇ ਵਿੱਚ ਕਿ ਮਰਿਆਦਾ ਦਾ ਉਲੰਘਣ ਹੋਇਆ, ਕਹਿੰਦੇ ਅਸੀਂ ਜਦੋਂ ਉਹਨੂੰ ਦਰੁਸਤ ਕੀਤਾ, ਪਰ ਵਿਭਾਗੀ ਤੌਰ ਤੇ ਮੈਂ ਉਸ ਸੰਸਥਾ ਦਾ ਮੁਖੀ ਹਾਂ, ਇਸ ਲਈ ਮੈਂ ਗਲਤੀ ਲਈ ਜ਼ਿੰਮੇਵਾਰੀ ਕਬੂਲ ਕਰਦਾ ਜੀ, ਮੈਂ ਹਾਜ਼ਰ ਹਾਂ। ਸੋ ਸੌਂਦ ਵੀ ਪੇਸ਼ ਹੋ ਗਏ। ਸੋ ਇਹ ਸਾਰੀ ਪ੍ਰਕਿਰਿਆ ਐਸਜੀਪੀਸੀ ਤੇ ਸਰਕਾਰ ਦੇ ਵਿਚਾਲੇ ਜਿਹੜਾ ਟਕਰਾਅ ਹੈ ਤੇ ਹੁਣ ਜਥੇਦਾਰ ਸਾਹਿਬਾਨ ਦਾ ਵਿੱਚ ਸਿੱਧੀ ਆਮਦ ਹੈ, ਸਾਰੀਆਂ ਧਿਰਾਂ ਇਸ ਨੂੰ ਅਕਾਲੀ ਦਲ ਦਾ ਤੇ ਸੱਤਾਧਾਰੀ ਧਿਰ ਦਾ ਟਕਰਾਅ ਦੇਖ ਰਹੀਆਂ ਨੇ। ਕੁਝ ਧਿਰਾਂ ਕਹਿੰਦੀਆਂ ਕਿ ਸਰਕਾਰ ਨੂੰ ਅਕਾਲੀ ਦਲ ਤੋਂ ਡਰ ਲੱਗਣ ਲੱਗਿਆ, ਕੁਝ ਧਿਰਾਂ ਕਹਿੰਦੀਆਂ ਕਿ ਉਹ ਅਕਾਲੀ ਦਲ ਨੂੰ ਇਸ ਲੈਵਲ ਤੇ ਲਿਆਉਣਾ ਚਾਹੁੰਦੀਆਂ ਕਿ ਵੋਟਾਂ ਵੰਡ ਹੋ ਜਾਣ, ਕੁਝ ਧਿਰਾਂ ਕਹਿੰਦੀਆਂ ਬੀਜੇਪੀ ਨੂੰ ਵੀ ਸੱਤਾ ਧਿਰੇ ਚੁੱਕ ਰਹੀ ਹੈ ਕਿ ਬਰਾਬਰ ਦਾ ਖੇਡ ਹੋ ਜਾਵੇ, ਸ਼ਾਇਦ ਸਾਡੀਆਂ ਵੋਟਾਂ ਬਚੀਆਂ ਰਹਿ ਜਾਣ। ਜੋ ਵੀ ਹੋਵੇ ਜੀ, ਇਹ ਤਾਂ ਵੀਹ ਸੌ ਸਤਾਈ 'ਚ ਪਤਾ ਲੱਗੂ, ਪਰ ਫਿਲਹਾਲ ਚੁਣੌਤੀ ਜੇ ਸਰਕਾਰ ਮੂਹਰੇ ਤਾਂ ਸ਼੍ਰੋਮਣੀ ਕਮੇਟੀ ਮੂਹਰੇ ਵੀ ਹੈ। ਦੋਵੇਂ ਪਾਸੇ ਚੁਣੌਤੀਆਂ ਵੱਡੀਆਂ ਖੜ੍ਹੀਆਂ ਤੇ ਵੱਡੀਆਂ ਦੇ ਵਿੱਚੋਂ ਪੰਥਕ ਧਿਰਾਂ ਦੀ ਨਜ਼ਰ ਕਿ ਮੁੱਖ ਮੁੱਦਿਆਂ ਤੋਂ ਧਿਆਨ ਹਟਦਾ ਹੈ, ਪੰਜਾਬ ਦੇ ਮੁੱਖ ਮਸਲੇ ਦਰਕਿਨਾਰ ਹੋ ਜਾਂਦੇ ਨੇ ਜਦੋਂ ਧਾਰਮਿਕ ਪਹਿਲੂ ਇਸ ਕਦਰ ਵੱਡਾ ਹੋ ਜਾਂਦਾ ਹੈ ਕਿ ਫਿਰ ਉਹ ਬੁਨਿਆਦੀ ਮਸਲੇ, ਸਰਕਾਰ ਦੀਆਂ ਨਲਾਇਕੀਆਂ, ਸਰਕਾਰ ਦੀਆਂ ਗਲਤੀਆਂ, ਕੇਂਦਰ ਦੀ ਧੱਕਾਸ਼ਾਹੀ, ਉਹਨਾਂ ਵੱਲੋਂ ਪੰਜਾਬ ਦੇ ਹੱਕਾਂ ਤੇ ਡਾਕਾ, ਉਹਦੀ ਲੜਾਈ ਲੜਨ ਦੀ ਸਮਰੱਥਾ ਸਰਕਾਰ ਦੇ ਵਿੱਚ ਨਾ ਪਹਿਲਾਂ ਸੀ, ਫਿਰ ਉਹ ਲੁਕਾਉਣ ਦਾ ਵੀ ਪਹਿਲੂ ਬਣ ਜਾਂਦਾ। ਇਹ ਵੀ ਚਰਚਾ ਬਰਾਬਰ ਤੁਰੀ ਫਿਰ ਰਹੀ ਹੈ।